ਉਹ ਹਾਂਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ ਜੀ? ਸਭ ਠੀਕ ਠਾਕ, ਵਧੀਆ ਜੀ। ਅੱਜ ਮੌਸਮ ਬੱਦਲਵਾਈ ਆ ਤੇ ਅੱਜ ਕੱਢਦੇ ਨਹੀਂ ਆਪਾਂ ਬੱਚਿਆਂ ਨੂੰ ਜੀ, ਕਿਉਂਕਿ ਲਗੜ ਵੀ ਪੈਣ ਲੱਗ ਗਿਆ, ਮੌਸਮ ਵੀ ਥੋੜ੍ਹਾ ਜਿਹਾ ਖਰਾਬ ਆ। ਤੇ ਆਹ ਜਾਲਾਂ ਦੇ ਵਿੱਚ ਖੁੱਲ੍ਹੇ ਛੱਡ ਦਾਂਗੇ ਅੱਜ ਆਪਾਂ ਬੱਚੇ, ਤਾਂ ਜੋ ਉੱਡ ਕੇ ਛਤਰੀਆਂ ਤੇ ਜਾਣ। ਠੀਕ ਹੈ ਜੀ। ਬਾਕੀ ਚਲੋ ਪਹਿਲਾਂ ਪਾਣੀ ਚੇਂਜ ਕਰਤਾ ਆਪਾਂ ਸਾਰੇ ਖੁੱਡਿਆਂ 'ਚ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਕਬੂਤਰਾਂ ਨੂੰ ਦਾਣਾ। ਲਓ, ਚੈੱਕ ਕਰ ਸਕਦੇ ਹੋ, ਕਣਕ, ਸਰੋਂ ਤੇ ਫੀਡ, ਤੇ ਕਣਕ ਦੇ ਵਿੱਚ ਥੋੜ੍ਹਾ ਜਿਹਾ ਤਾਰਾ ਮੀਰਾ ਰਲਾਇਆ ਹੋਇਆ ਆਪਾਂ ਨੇ। ਲਓ ਜੀ, ਆ ਗਏ ਇੱਧਰ ਆਪਾਂ ਖੁੱਡੇ 'ਚ ਤੇ ਫਿਰਦੇ ਨੇ ਖੁੱਡੇ ਦੇ ਵਿੱਚ ਕਬੂਤਰ ਸਾਰੇ। ਪਾਵਾਂਗੇ ਇਹਨਾਂ ਨੂੰ ਦਾਣਾ ਆਪਾਂ। ਦਾਣਾ 1 ਮਿੰਟ ਰੁੱਕ ਕੇ ਪਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਬੱਚਿਆਂ ਦੀ ਪਰਵਰਿਸ਼ ਹੋ ਰਹੀ ਹੈ ਜਿਹੜੀ ਬੱਚੇ। ਲੋ ਜੀ ਮਿੱਤਰੋ, ਆਹ ਬੱਚੇ ਹੋ ਗਏ ਐਂ ਕਾਇਮ। ਠੀਕ ਹੈ ਜੀ। ਕਾਏ ਕਾਏ, ਠੀਕ ਹੈ ਜੀ। ਦੋਏ ਬੱਚੇ ਨੇ ਜੀ ਇਹ। ਇੱਧਰ ਇਹ ਆਂਡਿਆਂ ਦੀ ਆ, ਇੱਧਰ ਇਹਦੇ ਵਾਲੇ ਤੁਹਾਨੂੰ ਦਿਖਾ ਦਿੰਦੇ ਆ ਬੱਚੇ। ਆਹ ਬੈਠੇ ਨੇ ਦੋਹੇ ਤੇ ਚੋਗਾ ਹਲੇ ਵੀ ਰਾਤ ਦਾ ਇਹਨਾਂ ਦੇ ਪੋਟਿਆਂ ਦੇ ਅੰਦਰ ਹੈਗਾ। ਦਾਣਾ ਬਈ ਸ਼ਾਮ ਨੂੰ ਰੱਜਵਾਂ ਪਾਇਆ ਕਰੋ। ਇਹਨੂੰ ਥੋੜ੍ਹਾ ਜਿਹਾ ਘੱਟ ਦਿੱਤਾ ਹੈ ਚੋਗਾ ਬੱਚੇ ਨੂੰ। ਤੇ ਦੋਏ ਬੱਚੇ ਹੋ ਗਏ, ਠੀਕ ਹੈ ਜੀ। ਇੱਧਰ ਵੀ ਆਂਡਿਆਂ ਦੇ ਆ, ਆਹ ਵੀ ਆਂਡਿਆਂ ਦੇ ਬੈਠੀ ਆ, ਬੱਚੇ ਇਹਦੇ ਥੱਲੇ ਹੋ ਗਏ ਉੱਤਰ ਕੇ। ਇੱਧਰ ਵੀ ਉਹ ਬੱਚਾ ਬੈਠਾ, ਇਹਦੇ ਨਾਲ ਦਾ ਬੱਚਾ ਮਰ ਗਿਆ ਜੀ, ਕੋਈ ਸਮਝ ਨਹੀਂ ਆਈ। ਪੋਟਾ ਵੀ ਭਰਿਆ ਹੋਇਆ ਸੀ, ਚੋਗਾ ਵੀ ਫੁੱਲ ਸੀਗਾ, ਐ ਨਹੀਂ ਵੀ ਚੋਗਾ ਨਹੀਂ ਸੀ। ਪਹਿਲੀ ਵਾਰੀ ਇਸ ਸੀਜ਼ਨ ਦੇ ਵਿੱਚ ਇੱਕਣ ਬੱਚਾ ਪਲਿਆ ਹੋਇਆ, ਥੋੜ੍ਹਾ ਜਿਹਾ ਹੋਇਆ ਹੋਇਆ ਪਲਿਆ, ਮਰਿਆ। ਤੇ ਕੋਈ ਚੰਗਾ ਭਲਾ ਹੀ ਸੀ, ਸਮਝ ਨਹੀਂ ਆਈ ਵੀ ਕੀ ਹੋ ਗਿਆ ਕੀ ਨਹੀਂ। ਠੀਕ ਹੈ ਜੀ। ਬਾਕੀ ਇੱਧਰ ਆ ਬੈਠੇ ਨੇ ਜੀ ਬੱਚੇ ਜਿਹੜੇ ਛੋਟੇ ਛੋਟੇ, ਤੁਹਾਨੂੰ ਸਾਰੇ ਦਿਖਾਉਂਦੇ ਆ। ਆਹ ਵੀ ਕਾਇਮ ਹੋ ਗਏ ਜੀ। ਠੀਕ ਹੈ ਜੀ। ਇੱਧਰ ਜਿਹੜੀ ਆਂਡਿਆਂ ਦੇ ਸੀ, ਇਹਨੇ ਵੀ ਕੱਲ੍ਹ ਦੋਏ ਬੱਚੇ ਕੱਢ ਲਏ। ਇਹ ਕੱਲ੍ਹ ਥੋੜ੍ਹੇ ਥੋੜ੍ਹੇ ਫਰਕ ਨਾਲ ਹੀ ਕੱਢ ਲਏ ਜੀ ਇਹਨੇ ਦੋਏ ਬੱਚੇ, ਥੋੜ੍ਹੇ ਥੋੜ੍ਹੇ ਫਰਕ ਨਾਲ ਕੱਢੇ ਨੇ, ਨਹੀਂ ਤਾਂ ਅਗਲੇ ਦਿਨ ਹੀ ਕੱਢਦੇ ਨੇ, ਪਰ ਇਹਨੇ ਕੁਛ ਟਾਈਮ ਦੇ ਨਾਲ ਕੱਢ ਲਏ ਨੇ। ਤੇ ਇੱਧਰ ਬੱਚੇ ਪਲ ਗਏ ਨੇ, ਹੋ ਗਏ ਵਧੀਆ, ਇਹਨਾਂ ਨੂੰ ਕੱਢਦੇ ਆ ਖਾਨਿਆਂ ਚੋਂ। ਲਓ ਜੀ, ਹੋ ਗਏ ਨੇ ਕਾਇਮ ਬੱਚੇ ਸਾਰੇ ਛੋਟੇ, ਜਿਹੜੇ ਉੱਪਰ ਸੀ ਉਹ ਵੀ ਲਾਹ ਤੇ, ਤੇ ਬੜੇ ਆਪਾਂ ਉੱਧਰ ਲੈ ਗਏ ਸੀ ਚੱਕ ਕੇ ਪਰਲਿਆਂ 'ਚ। ਠੀਕ ਹੈ ਜੀ। ਇਹ ਰਾਜਨ ਵਾਲੇ ਕਬੂਤਰ ਦੇ ਨੇ ਜੀ ਬੱਚੇ ਇਹ ਦੋਏ, ਇਹ ਤੇ ਇੱਕ ਆਹ। ਇਹ ਦੋਵੇਂ ਰਾਜਨ ਵਾਲੇ ਕਬੂਤਰ ਦੇ ਨੇ, ਵੱਡੇ ਦੇ ਜੀ ਆਪਣੇ ਦੇ। ਤੇ ਪਿਛਲੇ ਸਾਲ ਦੋ ਬਾਜ਼ੀਆਂ ਜਿੱਤੇ ਸੀ ਇਹਦਾ ਭਾਈ ਬੱਚਿਆਂ ਦਾ। ਠੀਕ ਹੈ ਜੀ। ਤੇ ਆਹ ਕਬੂਤਰੀ ਨੇ ਆਂਡੇ ਲਾ ਰਹੇ ਨੇ ਜੀ। ਆਹ ਇਹਦਾ ਇੱਧਰ ਬੱਚਾ ਬੈਠਾ ਨਾਲ। ਆਹ ਕਬੂਤਰੀ ਨੇ ਵੀ ਇੱਕ ਆਂਡੇ 'ਚ ਮਰ ਗਿਆ ਸੀ ਬੱਚਾ ਤੇ ਇੱਕ ਆ ਨਿਕਲਿਆ। ਠੀਕ ਹੈ ਜੀ। ਇੱਧਰ ਇਹਦੇ ਥੱਲੇ ਦੋਏ ਹੈਗੇ ਆ, ਆਹ ਵੀ ਦੋਏ ਨੇ ਤੇ ਇੱਧਰ ਵੀ ਦੋਏ ਨੇ। ਇਹਦਾ ਇੱਕ ਆਂਡਾ ਸੀਗਾ, ਇਹਦਾ ਹਲੇ ਰਹਿੰਦਾ ਪਤਾ ਨਹੀਂ ਟਾਈਮ, ਹਲੇ ਨਹੀਂ ਕੱਢਿਆ ਨੇ। ਇੱਧਰ ਵੀ ਇੱਕ ਉੱਪਰ ਆ, ਇੱਕ ਥੱਲੇ ਸੀ ਆਪਣੀ ਕਾਕੇ ਵਾਲੀ ਵੱਡੀ ਪਟਾਂ ਵਾਲੀ, ਤੇ ਇਹਨੇ ਵੀ ਦੋਏ ਕੱਢ ਲਏ ਜੀ, ਆਪਦੇ ਦੋਏ ਕੱਢ ਲਏ ਬੱਚੇ। ਤੇ ਆਹ ਜੋੜੀ ਥੱਲੇ ਵੀ ਆਪਾਂ ਨੇ ਇੱਕ ਆਂਡਾ ਹੀ ਪੱਕਿਆ ਸੀ, ਇੱਕ ਗਲਿਆ ਹੋਇਆ ਸੀ ਆਂਡਾ, ਇਹਨੇ ਵੀ ਕੱਢ ਲਿਆ ਜੀ ਇੱਕ ਬੱਚਾ। ਠੀਕ ਹੈ ਜੀ। ਤੇ ਆਹ ਆਪਣੇ ਵੱਡੇ ਕਬੂਤਰ ਨੇ ਮੋਟਰਸਾਈਕਲ ਵਾਲਿਆਂ ਨੂੰ ਦਿੱਤੀ ਹੈ ਜੀ ਦਵਾਈ। ਦੇਖਦੇ ਹਾਂ, ਇੱਕ ਤਾਂ ਪਹਿਲਾਂ ਲੱਗ ਗਿਆ ਸੀ ਬੱਚੇ ਬਣਾਉਣ, ਵੀ ਇਹਦੇ ਕਿਵੇਂ ਆ ਪੋਜੀਸ਼ਨ। ਆਂਡੇ ਰਖਾ ਲਏ ਨੇ, 2 ਦਿਨ ਹੋ ਗਏ ਤੇ ਹਫ਼ਤੇ ਕੁ ਤੱਕ ਪਤਾ ਲੱਗ ਜੂ ਆਂਡਿਆਂ ਦਾ ਰੰਗ ਦਾ। ਆਹ ਜੋੜੀ ਵੀ ਆਪਾਂ ਨਵੀਂ ਲਗਾਈ ਆ, ਇਹ ਹਲੇ ਲਾਇਆ ਨਹੀਂ ਆਂਡਾ ਜੋੜੀ ਨੇ, ਤੇ ਜਦੋਂ ਲਾਊਗੀ ਫਿਰ ਦੱਸਦੇ ਆ ਤੁਹਾਨੂੰ। ਠੀਕ ਹੈ ਜੀ। ਤੇ ਹੁਣ ਆਹ ਫਿਰਦੇ ਨੇ ਜੀ ਬਾਕੀ ਬੱਚੇ ਬਾਹਰ ਆਉਣ ਲੱਗ ਗਏ ਤੇ ਹੋ ਗਏ ਥੋੜ੍ਹੇ ਜਿਹੇ ਕਾਇਮ। ਤੇ ਇਹਨਾਂ ਨੂੰ ਹਲੇ ਹਫ਼ਤੇ ਕੁ ਤੱਕ ਲੈ ਕੇ ਜਾਵਾਂਗੇ ਉੱਧਰ ਪਰਲੇ ਖੁੱਡਿਆਂ 'ਚ। ਜਦ ਤੱਕ ਇੱਧਰੋਂ ਜਿਹੜੇ 10 ਬੱਚੇ ਲੈ ਕੇ ਗਏ ਆ ਉੱਧਰਲੇ ਖੁੱਡਿਆਂ 'ਚ, ਉਹਨਾਂ ਨੂੰ ਗਜਾਵਾਂਗੇ ਤੇ ਉਦੋਂ ਨੂੰ ਫਿਰ ਇਹ ਕਾਇਮ ਹੋ ਜਾਣਗੇ, ਫਿਰ ਇਹ ਗਜਾ ਲਾਂਗੇ। ਜਦ ਨੂੰ ਪਿੱਛੇ ਹੋਰ ਪਨੀਰੀ ਤਿਆਰ ਹੋਈ ਜਾਂਦੀ ਹੈ। ਠੀਕ ਹੈ ਜੀ। ਚਲੋ ਪਾਉਂਦੇ ਹਾਂ ਹੁਣ ਆਪਾਂ ਇਹਨਾਂ ਨੂੰ ਫੀਡਰ ਦੇ ਵਿੱਚ ਦਾਣਾ। ਲਓ ਜੀ, ਇਸ ਤਰ੍ਹਾਂ ਪੂਰਾ ਭਰਤਾ ਆਪਾਂ ਨੇ ਇਹ ਫੀਡਰ ਦੇ ਵਿੱਚ ਪਾਤੇ ਦਾਣੇ। ਦਾਣੇ ਬਾਹਲੇ ਜ਼ਿਆਦਾ ਨਹੀਂ ਪਾਏ ਹੈਗੇ, ਪਾਏ ਨੇ ਮਤਲਬ ਉਨੇ ਕੁ ਜਿੰਨਾ ਕਿ ਚੁਗ ਕੇ ਹੁਣ ਚੋਗਾ ਦੇ ਦੇਣਾ, ਫਿਰ ਇਹਨਾਂ ਨੂੰ ਦੁਪਹਿਰੇ ਪਾਵਾਂਗੇ ਜੀ। ਬਾਰਿਸ਼ ਲੱਗ ਗਈ ਹੁਣ ਹਲਕੀ ਹਲਕੀ। ਚਲੋ ਪਾਣੀ ਸਾਰਿਆਂ ਨੂੰ ਆਪਾਂ ਇੱਕ ਵਾਰੀ ਚੇਂਜ ਕਰ ਹੀ ਚੁੱਕੇ ਹਾਂ, ਤੁਹਾਨੂੰ ਦੱਸ ਦਿੱਤਾ। ਤੇ ਦੇਖੋ ਜੀ, ਦਾਣਾ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਮਿਕਸ ਦਾਣੇ ਨੂੰ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਮਿਕਸ ਦਾਣਾ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਬੱਚੇ ਵੀ ਵਿੱਚ ਲੱਗ ਗਏ ਨੇ ਮੂੰਹ ਮਾਰਨ ਰੀਸੋ ਰੀਸੀ। ਤੇ ਹਫ਼ਤੇ ਕੁ ਤੱਕ ਬਿਲਕੁਲ ਬੱਚੇ ਖਾਣ ਲੱਗ ਜਾਣਗੇ, ਫਿਰ ਉੱਧਰਲੇ ਖੁੱਡਿਆਂ 'ਚ ਲੈ ਜਾਵਾਂਗੇ ਆਪਾਂ। ਤੇ ਇਸ ਲਈ ਹਲੇ ਬੱਚਿਆਂ ਨੂੰ ਇਹਨਾਂ ਨੂੰ ਚੋਗਣ ਦਾ ਆਦਤ ਪੈ ਜੂ, ਕਿਉਂਕਿ ਚੋਗਾ ਵੀ ਲਈ ਜਾਂਦੇ ਨੇ। ਤੇ ਪਹਿਲਾਂ ਇੱਧਰੋਂ ਲੈ ਗਏ ਆਪਾਂ ਉੱਧਰ ਜਿਹੜੇ ਬੱਚੇ ਉਹ ਲੱਗ ਗਏ ਨੇ ਚੁਗਣ, ਉਹ ਮਾਰਦੇ ਨੇ ਪੂਰਾ। ਤੇ ਇੱਕ ਹੋਰ ਗੱਲ ਆ ਆਪਣੇ ਭਰਾਵਾਂ ਨੂੰ, ਜਿੱਦਾਂ ਆਪਾਂ ਵੱਡੇ ਕਬੂਤਰ ਨੇ ਜਾਂ ਬੱਚੇ ਕੇ ਆ ਗਏ ਆਪਾਂ ਨੇ ਆਪਣਾ ਤੋੜ ਕੇ ਛੱਡਤੇ ਖੁੱਡਿਆਂ ਦੇ ਵਿੱਚ, ਉਹਨਾਂ ਨੂੰ ਬਾਈ ਡੀਵਾਰਮਿੰਗ ਕਰਨ ਲਈ ਜਿਹੜਾ ਆਪਾਂ ਤਰੀਕਾ ਵਰਤਦੇ ਹਾਂ। ਲਓ ਜੀ, ਹੋ ਜਾ ਕਲੀਅਰ। ਇਹ ਆ ਦਵਾਈ ਜੀ ਐਲਬੋਮਾਰ, ਐਲਬੋਮਾਰ ਦੀ ਸ਼ੀਸ਼ੀ ਹੈ ਜੀ। ਕਲੀਅਰ ਨਹੀਂ ਆ ਰਹੀ, ਰੱਖ ਲਈਏ। ਲਓ ਜੀ, ਹੁਣ ਹੋਈ ਹੈ ਕਲੀਅਰ। ਲਓ ਜੀ, ਦੇਖੋ ਐਲਬੋਮਾਰ, ਇਹਦਾ ਇੱਕ ਢੱਕਣ ਇੱਕ ਤੌੜੀ ਦੇ ਵਿੱਚ ਪਾ ਦਿਓ ਜੀ 2 ਦਿਨ ਲਗਾਤਾਰ, ਠੀਕ ਹੈ ਜੀ। ਉਹ ਤੋਂ ਬਾਅਦ 2 ਦਿਨ ਲਈ 52 ਦਾ ਇੱਕ ਇੱਕ ਢੱਕਣ ਤੌੜੀਆਂ 'ਚ ਪਾ ਦਿਓ, ਜਾਂ ਉਹ ਆਪ ਦੇ ਦੋ ਤਾਂ ਸਭ ਤੋਂ ਵਧੀਆ, ਜਾਂ ਕੋਈ ਵੀ ਬੀਕਾਸੂਲ ਵਗੈਰਾ ਘੋਲ ਦਿਓ ਚਾਹੇ ਤੌੜੀ ਦੇ ਵਿੱਚ, ਠੀਕ ਆ। ਕਬੂਤਰਾਂ ਦੀ ਗਰਮਾਇਸ਼ ਵੀ ਨਿਕਲ ਜੇ ਤੇ ਪੋਟੇ ਦੇ ਵਿੱਚ ਗਰਮੀ ਨਾ ਰਹੇ। ਇਹ ਚੀਜ਼ ਸਭ ਤੋਂ ਬੈਟਰ ਹੈ ਜੀ ਐਲਬੋਮਾਰ। ਇਹ ਅੰਦਰੋਂ ਜੂਨਾਂ ਵਗੈਰਾ ਸਭ ਕੁਝ ਕੱਢ ਦਿੰਦੀ ਆ। ਤੇ ਇੱਧਰ ਬੱਚੇ ਛੋਟੇ ਕੱਢੇ ਨੇ, ਉਹ ਖੁੱਡਿਆਂ 'ਚ ਨਾ ਪਾਇਓ, ਠੀਕ ਹੈ ਜੀ, ਜਾਂ ਅੰਡੇ ਲਾਉਣ ਵਾਲੀ ਉਹਨੂੰ ਨਾ ਪਾਇਓ। ਇਹ ਇੱਦਾਂ ਤੋੜ ਕੇ ਛੱਡੇ ਹੋਏ ਨੇ ਜਾਂ ਬੱਚੇ ਪਲ ਗਏ ਆਪਾਂ ਅੱਡ ਅੱਡ ਖੁੱਡਿਆਂ 'ਚ ਕਰ ਲੈਂਦੇ ਹਾਂ। ਜਿਹੜੇ ਉੱਧਰ ਪਰਲੇ ਖੁੱਡੇ 'ਚ ਲੈ ਗਏ ਆਪਾਂ ਵੱਡੇ 'ਚ, ਜਿਹੜੇ ਉੱਡਲੇ 20-20 ਦਿਨ, ਉਹਨਾਂ ਨੂੰ ਪਾਤੀ ਹੈ ਜੀ ਆਪਾਂ ਵੱਡੀਆਂ ਕਬੂਤਰੀਆਂ ਨਾਲ। ਤੇ ਇੱਧਰ ਵੱਡੇ ਕਬੂਤਰ ਨੇ ਜਿਹੜੇ ਟੁੱਟ ਬੈਠੇ, ਉਹਨਾਂ ਨੂੰ ਪਾਤੀ। ਤੇ ਹੁਣ ਜਿਹੜੇ ਆਹ ਛੋਟੇ ਬੱਚੇ ਨੇ, ਆਹ ਜਿਵੇਂ ਆਹ ਨੇ, ਇਹਨਾਂ ਨੂੰ ਨਹੀਂ ਬਾਈ ਪਾਈ ਹਲੇ ਆਪਾਂ ਨੇ, ਇਹਨਾਂ ਨੂੰ ਕਿਸੇ ਨੂੰ ਨਹੀਂ ਪਾਈ ਹੈਗੀ, ਤੇ ਇਹਨਾਂ ਨੂੰ ਪਾਵਾਂਗੇ ਆਪਾਂ, ਠੀਕ ਹੈ ਜੀ, ਹਲੇ ਰੁਕ ਕੇ। ਤੇ ਆਹ ਆਪਣਾ ਬੱਚਾ ਜਿਹਦੀ ਲੱਤ ਟੁੱਟ ਗਈ ਸੀ, ਇਹ ਲੱਗ ਗਿਆ ਥੱਲੇ, ਲੱਤ ਲਾਉਂਦਾ ਹੁਣ ਥੋੜ੍ਹੀ ਥੋੜ੍ਹੀ, ਹੁਣ ਚੱਕੀ ਖੜਾ, ਤੁਰੂਗਾ ਤਾਂ ਲਾਊਗਾ। ਆ ਦੇ ਉੱਡ ਕੇ ਚਲਾ ਗਿਆ, ਪਰ ਲਾਉਂਦਾ ਹੁਣ ਇਹ ਉਹ ਤੁਰਿਆ ਫਿਰਦਾ, ਲਗਾਉਂਦਾ ਲੱਤ ਹੁਣ, ਲੱਤ ਮਾਰਦਾ ਹਲੇ ਹੌਲੀ ਹੌਲੀ ਪੂਰਾ ਸਹੀ ਹੋ ਜਾਊਗਾ ਤੇ ਲੱਗ ਜਾਊਗਾ ਲੱਤ ਲਾਉਣ ਬਿਲਕੁਲ ਥੱਲੇ। ਬੱਚੇ ਫਿਰਦੇ ਨੇ ਜੀ ਉੱਧਰਲੇ ਖੁੱਡਿਆਂ ਜਿਹੜੇ ਲਏ ਸੀ ਆਪਾਂ, ਉੱਡ ਕੇ ਗਏ ਉੱਧਰਲੇ ਖੁੱਡਿਆਂ ਜਿਹੜੇ ਛੋਟੇ ਬੱਚੇ ਸੀ ਉਹੀ ਨੇ, ਠੀਕ ਹੈ ਜੀ। ਤੇ ਦਾਣਾ ਪਾਣੀ ਆਪਾਂ ਤੁਹਾਨੂੰ ਦਿਖਾਈ ਦਿੱਤਾ ਜੀ ਪ੍ਰੋਪਰ। ਇਹਨਾਂ ਨੂੰ ਹੁਣ ਫੀਡ ਨਹੀਂ ਪਾਉਣੀ ਆਪਾਂ, ਜਿੱਦਾਂ ਇਹ ਵੱਡੇ ਹੋ ਗਏ ਇਹਨਾਂ ਨੂੰ ਫੀਡ ਬਿਲਕੁਲ ਨਹੀਂ ਪਾਉਣੀ। ਉੱਧਰੋਂ ਲਿਆਂਦੇ ਇੱਧਰਲੇ ਖੁੱਡਿਆਂ 'ਚ ਫੀਡ ਇਹਨਾਂ ਦੀ ਬੰਦ ਆ। ਰੋਟੀ ਜ਼ਰੂਰ ਆਪਾਂ ਸਵੇਰੇ ਚੂਰ ਕੇ ਪਾ ਸਕਦੇ ਹਾਂ, ਬਹੀ ਰੋਟੀ, ਬਹੀ ਰੋਟੀ ਆਪਾਂ ਚੂਰ ਕੇ ਇਹਨਾਂ ਨੂੰ ਜ਼ਰੂਰ ਪਾ ਸਕਦੇ ਹਾਂ, ਠੀਕ ਹੈ ਜੀ।
ਬਈ ਰੋਟੀ ਚੂਰ ਕੇ ਪਾਉਣ ਦਾ ਬਹੁਤ ਫਾਇਦਾ ਹੈ, ਬੱਚੇ ਵਧੀਆ ਤੰਦਰੁਸਤ ਹੁੰਦੇ, ਖੰਭ ਵੀ ਚੌੜੇ ਆਉਂਦੇ ਆ ਪੂਰੇ ਵਧੀਆ ਨਾ। ਤੇ ਲਓ ਜੀ, ਤੁਹਾਡੇ ਸਾਹਮਣੇ ਹੀ ਆਪਣੇ ਕੋਲ ਜੋ ਵੀ ਆਪਾਂ ਜਿਵੇਂ ਵੀ ਪਲਾਏ ਨੇ ਬੱਚੇ ਤੁਹਾਨੂੰ ਦੱਸੀ ਗਏ ਆ, ਠੀਕ ਹੈ ਜੀ। ਬਾਕੀ ਇੱਧਰ ਆਪਾਂ ਤੌੜੀ ਦੇ ਵਿੱਚ ਪਾਤੀ ਆ ਮਲਪਾਂ ਵਾਲੀ ਦਵਾਈ ਤੇ ਕਬੂਤਰ ਬੈਠੇ ਜਿਹੜੇ ਇੱਧਰ, ਠੀਕ ਹੈ ਜੀ। ਐਲਬੋ ਮਾਰਦਾ ਇੱਕ ਢੱਕਣ ਇੱਕ ਤੌੜੀ ਦੇ ਵਿੱਚ, ਤੇ ਬਾਕੀ ਆ ਕਬੂਤਰ ਆਪਣੇ ਬੈਠੇ ਆ, ਦੇਖ ਸਕਦੇ ਹੋ, ਠੀਕ ਹੈ ਜੀ। ਵਾਹਿਗੁਰੂ ਦੀ ਮਿਹਰ ਆ, ਤੰਦਰੁਸਤ ਆ, ਫਿੱਟ ਫਾਟ ਆ ਕਬੂਤਰ ਐਨ। ਤੇ ਬਾਕੀ ਆਪਣੇ ਭਰਾ ਪੁੱਛਦੇ ਨੇ ਕਈ ਵੀ ਕਬੂਤਰ ਸੁੱਕਦੇ ਆ ਬਾਈ, ਆਪਾਂ ਪਿਛਲੀ ਵੀਡੀਓ ਦੇ ਵਿੱਚ ਪਾਇਆ ਹੋਇਆ, ਉੱਤੇ ਲਿਖ ਕੇ ਲਾਇਆ ਆਪਾਂ ਨੇ ਵੀ ਕਬੂਤਰ ਸੁੱਕੇ ਤੋਂ ਬਚਾਉਣ ਦਾ ਢੰਗ ਜਾਂ ਤਰੀਕਾ, ਠੀਕ ਹੈ ਜੀ। ਉਹ ਬਿਲਕੁਲ 100% ਦਵਾਈਆਂ ਸਹੀ ਹੈ ਜੀ ਜੋ ਆਪਾਂ ਨੇ ਪਾਈਆਂ ਨੇ, ਤੇ ਬਹੁਤ ਜ਼ਿਆਦਾ ਵਧੀਆ ਉਹਦਾ ਰਿਜ਼ਲਟ ਆ, ਠੀਕ ਹੈ ਜੀ। ਆਪਣੇ ਚੈਨਲ ਨਾਲ ਜੁੜੇ ਰਹੋ, ਆਪਣੇ ਚੈਨਲ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਮੇਰੇ ਭਰਾ ਸਾਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲਵ you ਆ ਮੇਰੇ ਸਾਰੇ ਭਰਾਵਾਂ ਨੂੰ। ਓਕੇ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ, ਬੰਦ ਕਰਦੇ ਹਾਂ ਆਪਾਂ। ਤੇ ਡੇਲੀ ਵਾਂਗ ਆਪਾਂ ਬਸ ਉੱਧਰ ਦਾਣਾ ਪਾਤਾ, ਇਹਨਾਂ ਨੂੰ ਪਾਵਾਂਗੇ 3 ਵਜੇ, ਪਾਣੀ ਰੱਖਤਾ ਤੇ ਇਹਨਾਂ ਨੂੰ ਇਹ ਜਾਲ ਦੇ ਵਿੱਚ ਖੁੱਲ੍ਹੇ 'ਚ ਛੱਡ ਦਾਂਗੇ, ਫਿਰੀ ਜਾਣਗੇ ਇੱਥੇ, ਛਤਰੀ ਫੜਨੀ ਸਿੱਖ ਜਾਂਦੇ ਨੇ। ਤੇ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਸਾਰੇ ਗਿੱਝੀ ਜਾਂਦੇ ਨੇ ਬੱਚੇ। ਤੇ ਤਿੰਨੇ ਖੋਏ ਨੇ ਆਪਣੇ, ਉਹ ਵੀ ਬੱਦਲਾਂ ਦੇ ਉੱਦਣ ਮੀਂਹ ਨੇ ਚੱਕ ਤੇ, ਮਿਹਰ ਆ ਮਾਲਕ ਦੀ ਦਾਤੇ ਦੀ ਤੇ ਆਪਣੇ ਭਰਾਵਾਂ ਦੀਆਂ ਦੁਆਵਾਂ ਨੇ। ਓਕੇ ਜੀ, ਧੰਨਵਾਦ ਸਾਰਿਆਂ ਦਾ।